ਲਾਂਡਰਾ ਰੋਡ ਹਾਈਵੇ ਦੀ ਤਸਵੀਰਾਂ ਆ। ਇਹ ਦੋ ਟਰੱਕ ਨੇ ਜਿਨ੍ਹਾਂ ਦੇ ਗੱਡੀ ਦੇ ਨੇ ਪੱਟੇ ਟੁੱਟ ਚੁੱਕੇ ਆ ਆਪਸ ਦੇ ਵਿੱਚ। ਇੱਥੇ ਦੇ ਪੱਟੇ ਟੁੱਟਣ ਦੇ ਕਾਰਨ ਹਾਈਵੇ ਤੇ ਜਾਮ ਲੱਗ ਚੁੱਕਾ ਹੈ, ਕਾਫੀ ਲੰਬਾ ਜਾਮ ਹੈ। ਜਿਹੜੇ ਸਕੂਲੀ ਬੱਚੇ ਜਾ ਰਹੇ ਨੇ, ਉਹਨਾਂ ਨੂੰ ਵੀ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਆ ਤੇ ਕੋਈ ਡਿਊਟੀਆਂ ਤੇ ਜਾਣਾ ਆ, ਉਹ ਵੀ ਬੜੇ ਪਰੇਸ਼ਾਨ ਹੋ ਰਹੇ ਨੇ। ਇੱਥੋਂ ਦੀ ਤਸਵੀਰਾਂ ਦਿਖਾ ਰਹੇ ਆ। ਤੁਸੀਂ ਦੇਖ ਸਕਦੇ ਹੋ ਦੇ ਦੋ ਟਰੱਕਾਂ ਦੇ ਆਪਸ ਦੇ ਵਿੱਚ ਇਹਨਾਂ ਦਾ ਪੱਟੇ ਜਿਹੜੇ ਹੁੰਦੇ ਆ, ਕਮਾਨੀਆਂ ਹੁੰਦੀਆਂ, ਉਹ ਟੁੱਟ ਚੁੱਕੀਆਂ ਨੇ। ਤਾਂ ਬਾਕੀ ਇੱਥੇ ਪੰਜਾਬ ਪੁਲਿਸ, ਟ੍ਰੈਫਿਕ ਪੁਲਿਸ ਵੀ ਆ ਚੁੱਕੀ ਹੈ, ਉਹਨਾਂ ਦੀਆਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ। ਪੰਜਾਬ ਪੁਲਿਸ ਦਾ ਕਹਿਣਾ ਆ ਕਿ ਜਿਹੜੇ ਇਹ ਪੱਟੇ ਇਹਨਾਂ ਦੇ ਟੁੱਟੇ ਆ, ਜਿਹੜੇ ਆ ਸੜਕ ਉੱਚੀ ਨੀਵੀਂ ਹੋ ਚੁੱਕੀ ਹੈ, ਕਿ ਇਸ ਦੇ ਕਾਰਨ ਕਿ ਇਹ ਇਹਨਾਂ ਦੇ ਨੁਕਸਾਨ ਹੋਇਆ ਗੱਡੀਆਂ ਦਾ, ਕਿ ਆਰੀਆ ਕਾਲਜ ਰੋਡ ਦਾ ਜਿਹੜਾ ਰਸਤਾ ਆ, ਉਹਦੇ ਕਾਰਨ ਇਹਨਾਂ ਨੂੰ ਨੁਕਸਾਨ ਝੱਲਣਾ ਪਿਆ ਆ। ਕਾਫੀ ਦੇਰ ਤੋਂ ਲੋਕ ਬੜੇ ਪਰੇਸ਼ਾਨ ਚੱਲ ਰਹੇ ਇਸ ਗੱਲ ਤੋਂ। ਨਾਮ ਹੈ ਜੀ?
ਰਕੇਸ਼ ਕੁਮਾਰ, ASI KHARAR traffic police.
ਬਾਈ ਜੀ, ਕੀ ਗੱਲਬਾਤ ਹੈ ਕਿ ਦੋ ਜਿਹੜੀਆਂ ਗੱਡੀਆਂ ਦਾ ਨੁਕਸਾਨ ਹੋਇਆ ਆ, ਜਿਹੜੇ ਪੱਟੇ ਟੁੱਟੇ, ਕਾਰਨ ਕੀ ਹੈ?
ਤੇ ਕਾਰਨ ਕੀ ਆ, ਟੋਏ ਪਏ ਹੋਏ ਆ ਵੱਡੇ ਵੱਡੇ, ਤੇ ਦੇਖੋ ਤੁਸੀਂ ਟੋਏ ਕਾਰਨ ਇਹ ਸਾਰੀ ਦੁਨੀਆ ਪਬਲਿਕ ਪਰੇਸ਼ਾਨ ਹੋ ਰਹੀ ਆ। ਤੇ ਕੋਈ ਦੇਖਦਾ ਹੈ ਨਹੀਂ, ਅਫਸਰਸ਼ਾਹੀ ਕੋਈ ਦੇਖੇ ਆ ਕੇ ਕੀ ਹਾਲਾਤ ਆ, ਤੇ ਪੁਲਿਸ ਆ ਕੇ ਗੱਡੀਆਂ ਸਾਈਡ ਤੇ ਕਰਾਉਂਦੀ ਆ ਜੀ। ਸਾਡਾ ਕੰਮ ਆ ਜਿੰਨਾ ਕੁ ਅਸੀਂ ਆਪਣਾ ਕਰਾ ਦਿੰਦੇ ਆ ਜੀ।
ਆ ਦੇਖ ਸਕਦੇ ਹੋ ਤੁਸੀਂ ਲਾਂਡਰਾ ਰੋਡ ਦੀਆਂ ਤਸਵੀਰਾਂ ਕਿ ਇਸ ਨੂੰ ਅੱਜ 15-20 ਦਿਨ ਹੋ ਗਏ ਆ ਕਿ ਪਾਈਪਾਂ ਜੋੜਨ ਦਾ ਕੰਮ ਚੱਲ ਰਿਹਾ, ਜਿਸ ਕਾਰਨ ਆ ਦੇਖੋ ਰਸਤਾ ਸਾਰਾ ਉੱਬੜ ਖੁੱਬੜ ਹੋ ਚੁੱਕਿਆ ਆ ਕਿ ਪਬਲਿਕ ਲੋਕਾਂ ਨੂੰ ਪਰੇਸ਼ਾਨ ਕਰ ਰਹੀ ਹੈ। ਇਹਦੇ ਵਿੱਚ ਜਿਹੜੇ ਇੱਥੇ ਦੇ ਲੋਕ ਨੇ, ਵਸਨੀਕ ਹੈ, ਕਿ ਜਿਹੜੇ ਰਾਹਗੀਰ ਨੇ, ਬੜੇ ਪਰੇਸ਼ਾਨ ਹੁੰਦੇ ਨੇ। ਦੇਖੋ ਕਿਵੇਂ ਘੁੰਮ ਘੁਮਾ ਕੇ ਜਾਣਾ ਪੈ ਰਿਹਾ ਇਹਨਾਂ ਨੂੰ। ਇਹ ਦੋ ਗੱਡੀਆਂ ਦਾ ਨੁਕਸਾਨ ਇਹਨਾਂ ਕਰਕੇ ਰੋਡ ਦੇ ਉੱਤੇ ਜਾਮ ਲੱਗ ਰਿਹਾ ਆ। ਆ ਤੁਸੀਂ ਦੇਖ ਸਕਦੇ ਹੋ ਕਿਵੇਂ ਟਰੱਕਾਂ ਨੂੰ ਰੋਂਗ ਸਾਈਡ, ਪਰਲੀ ਸਾਈਡ ਤੋਂ ਜਾਣ ਨੂੰ ਮਜਬੂਰ ਹੋ ਚੁੱਕੇ ਨੇ। ਸਵੇਰ ਦਾ ਟਾਈਮ ਹੈ ਕਿ ਲੋਕਾਂ ਨੇ ਡਿਊਟੀ ਜਾਣਾ ਹੈ, ਸਕੂਲ ਜਾਣਾ ਹੈ ਬੱਚਿਆਂ ਨੇ, ਕਿੰਨਾ ਨਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਆ। ਨੈਸ਼ਨਲ ਹਾਈਵੇ ਲਾਂਡਰਾ ਰੋਡ ਦੀਆਂ ਇਹ ਤਸਵੀਰਾਂ ਆ।